Audio Jungle.
ਜਿਹੜਾ ਰੋਟਰੀ ਕਲੱਬ ਵੱਲੋਂ ਉਲੀਕਿਆ ਗਿਆ, ਬਹੁਤ ਹੀ ਵਧੀਆ ਲੱਗਾ ਤੇ ਪੂਰੀ ਇਹਦੀ ਸਮੁੱਚੀ ਟੀਮ ਦਾ ਤੇ ਵਧਾਈ ਦੇ ਪਾਤਰ ਸਾਡੇ ਮੇਰੇ ਬਹੁਤ ਹੀ ਸਾਬਕਾ ਡਿਪਟੀ ਡੀਓ ਸਰਦਾਰ ਅਮਰੀਕ ਸਿੰਘ ਜੀ ਤੇ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਸਾਹਿਬ ਤੇ ਅੰਮ੍ਰਿਤਪਾਲ ਜੀ ਸਾਡੇ ਮੇਰੇ ਬਹੁਤ ਹੀ ਬੰਗਾ ਕਾਲਜ ਦੇ, ਮੈਂ ਵੀ ਬੰਗਾ ਕਾਲਜ ਦਾ ਸਟੂਡੈਂਟ ਆ। ਬਾਨਵੇਂ 'ਚ ਮੈਂ ਬੀਐਸਸੀ ਇੱਥੇ ਕੀਤੀ ਬੰਗਾ ਕਾਲਜ ਤੋਂ ਤੇ ਅੰਮ੍ਰਿਤਪਾਲ ਜੀ ਸਾਡੇ ਅਸੀਂ ਭੰਗੜਾ ਪਾਉਂਦੇ ਹੁੰਦੇ ਸੀ। ਇਹ ਬਹੁਤ ਵਧੀਆ ਸਪੀਕਰ ਆ ਤੇ ਭੰਗੜੇ ਦੇ ਵੀ ਬਹੁਤ ਵਧੀਆ ਰਹੇ ਆ ਜੀ, ਇਹ ਬੰਗਾ ਕਾਲਜ 'ਚ ਛਾਏ ਰਹੇ ਆ। ਤੇ ਬਹੁਤ ਦੇਖੋ ਡਾਕਟਰ ਸਾਹਿਬ ਬੈਠੇ ਆ ਮੇਰੇ ਅੱਗੇ ਤੇ ਮੈਂ ਤਾਂ ਇੱਕ ਛੋਟਾ ਜਿਹਾ ਮਾਸਟਰ ਹੈ, ਸਾਇੰਸ ਮਾਸਟਰ ਹੀ ਹਾਂ। ਪਰ ਇਹ ਹੈ ਕਿ ਜਦੋਂ ਅਸੀਂ, ਮੈਂ ਵੀ ਤੁਹਾਡੇ ਵਾਂਗੂ ਇੱਦਾਂ ਸਰਕਾਰੀ ਸਕੂਲ 'ਚ ਹੀ ਪੜ੍ਹਿਆ, ਮੈਂ ਕੋਈ ਮਾਡਲ ਸਕੂਲ ਦਾ ਵਿਦਿਆਰਥੀ ਨਹੀਂ ਤੇ ਸਰਕਾਰੀ 'ਚ ਹੀ ਸਾਰਾ ਮੈਂ ਐਜੂਕੇਸ਼ਨ ਲਈ ਆ। ਤੇ ਤਕਰੀਬਨ ਵਾਕਿਆ ਹੀ ਅੰਮ੍ਰਿਤਪਾਲ ਜੀ ਨੇ ਦੱਸਿਆ ਕਿ ਜਿਸ ਮੁਕਾਮ 'ਤੇ ਮੈਂ ਪਹੁੰਚਿਆ ਬੜੀ ਮਿਹਨਤ ਕੀਤੀ। ਮੈਂ ਵੀ ਤੁਹਾਡੇ ਵਾਂਗੂ ਇੱਦਾਂ ਸੁਣਦਾ ਹੁੰਦਾ ਸੀ ਪਿੱਛੇ ਤੇ ਸੁਣਦਾ ਸੁਣਦਾ ਮੈਂ ਵੀ ਕੋਸ਼ਿਸ਼ ਹੀ ਕਰਦਾ ਹੁੰਦਾ ਸੀ ਕਿ ਆਪਾਂ ਨੂੰ ਭਾਸ਼ਣ ਬਹੁਤ ਵਧੀਆ ਲੱਗਦਾ, ਪਰ ਇਹ ਵੀ ਕੋਸ਼ਿਸ਼ ਇਹ ਕਰੋ ਕਿ ਇੱਧਰ ਸੁਣ ਕੇ ਉੱਧਰ ਨਾ ਕੱਢ ਦਿਓ। ਹਰੇਕ ਬੰਦੇ ਦੇ ਪਿੱਛੇ ਪਹੁੰਚਣ 'ਤੇ ਉਹਨੂੰ ਬਹੁਤ ਘਾਲਣਾ ਘਾਲਣੀ ਪੈਂਦੀ ਹੈ। ਲੋਕਾਂ ਤੋਂ ਮਾੜੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ, ਚੰਗੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਉਹਦੇ ਕੋਲੋਂ। ਕੁਛ ਗੱਲਾਂ ਅਫਵਾਹਾਂ ਵੀ ਉਡਾਉਂਦੇ ਹੁੰਦੇ ਆ ਕਿ ਕੁਛ ਨਹੀਂ ਕਰਦਾ, ਕਿ ਚੀਟਿੰਗ ਕਰਦਾ, ਕਿ ਆਹ ਕਰਦਾ ਹੋਊਗਾ, ਕੁਛ ਵੀ ਕਰਦਾ। ਪਰ ਆਪਾਂ ਸਾਰਿਆਂ ਨੂੰ, ਪਰ ਮੈਂ ਲੜ ਨਹੀਂ ਛੱਡਿਆ ਮਿਹਨਤ ਦਾ, ਪਰ ਮੈਂ ਕਰਦਾ ਰਿਹਾ। ਜਦ ਮੈਂ ਇੱਕ ਲ- ਇੱਕ ਬੱਚੇ ਤੋਂ ਸਟਾਰਟ ਕੀਤਾ ਸੀ ਐਨ ਐਮ ਐਸ, ਵਾਕਈ ਇਹ ਗੱਲ ਤੁਸੀਂ ਕਹਿੰਦੇ ਤਿੰਨ ਆ, ਤਿੰਨ ਨਹੀਂ, ਇਹ ਤਿੰਨ ਸੌ ਦੇ ਨਾਲ ਦਾ ਹੀ ਹੈ ਜੀ ਇਹ। ਮੈਂ ਵੀ ਇੱਕ ਤੋਂ ਸਟਾਰਟ ਕੀਤਾ ਸੀ, ਪਰ ਇਹ ਕਿ ਮੈਨੂੰ ਹੌਸਲਾ ਦੇਣ ਵਾਲਾ ਤਾਂ ਕੋਈ ਨਹੀਂ ਸੀ। ਮੈਂ ਚਲੋ ਡਿਪਟੀ ਡੀਓ ਸਾਹਿਬ ਵੀ ਬੈਠੇ ਸਾਡੇ ਪਹਿਲਾਂ ਸੀ ਤੇ ਕਦੀ ਮਹਿਕਮੇ ਵੱਲੋਂ ਨਹੀਂ ਕਦੀ ਵੀ ਮੈਨੂੰ ਕੁਛ ਵੀ ਪ੍ਰਸ਼ੰਸਾ ਮਿਲੀ। ਤਾਂ ਹੁਣ ਵੀ ਮੇਰੇ ਉੱਨੀ ਬੱਚੇ ਆਏ ਆ। ਮੈਂ ਪੰਜਾਬ ਦੇ ਵਿੱਚ ਦੋ ਵਾਰੀ ਇਸ ਜਿਹੜੀ ਸਕਾਲਰਸ਼ਿਪ ਸ਼ੁਰੂ ਹੁੰਦੀ ਹੈ ਨਾ ਇਹ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਪਹਿਲਾਂ ਬੱਚਿਆਂ ਨੂੰ ਕਿ ਇਹ ਜਿਹੜਾ ਇੱਕ ਹਜ਼ਾਰ ਰੁਪਈਆ ਪਹਿਲਾਂ ਪੰਜ ਸੌ ਰੁਪਈਆ ਮਿਲਦਾ ਹੁੰਦਾ ਸੀ, ਫਿਰ ਇਹ ਸਰਕਾਰ ਨੇ ਵਧਾ ਦਿੱਤਾ, ਹਜ਼ਾਰ ਰੁਪਈਆ ਕਰ ਦਿੱਤਾ। ਇਹ ਹਜ਼ਾਰ ਰੁਪਈਆ ਮਿਲਣਾ ਪਲੱਸ ਟੂ ਤੱਕ ਮਿਲਣਾ, ਅੜਤਾਲੀ ਹਜ਼ਾਰ ਰੁਪਈਆ ਬਹੁਤ ਅਮਾਉਂਟ ਹੁੰਦੀ, ਦੋ ਹਜ਼ਾਰ ਘੱਟ ਪੰਜਾਹ ਹਜ਼ਾਰ ਰੁਪਈਆ। ਜੇ ਅੱਜ ਆਪਾਂ ਕਿਸੇ ਕੋਲ ਲੈਣ ਜਾਈਏ ਨਾ ਤੇ ਪੰਜ ਹਜ਼ਾਰ ਰੁਪਈਆ ਨਹੀਂ ਕਿਸੇ ਨੂੰ ਦਿੰਦਾ। ਪਰ ਅਸੀਂ ਕੀ, ਅਸੀਂ ਤਾਂ ਮੈਂ ਇਸ ਟਾਈਮ ਮੇਰਾ ਸੱਤਰ ਲੱਖ ਦਾ ਮੈਂ ਵਜ਼ੀਫਾ ਭੰਗਲ ਖੁਰਦ ਵਾਲਾ ਦਵਾ ਚੁੱਕਾ ਹਾਂ। ਪੰਜਾਬ 'ਚ ਪਹਿਲਾ ਸਕੂਲ ਹੋਊਗਾ ਜਿਹੜਾ ਸੱਤਰ ਲੱਖ ਦਾ ਵਜ਼ੀਫਾ ਲੈ ਰਿਹਾ ਹੈ। ਤੇ ਇਹਦੇ ਵਾਸਤੇ ਮੈਨੂੰ ਬੜੀ ਘਾਲਣਾ ਕੀਤੀ। ਮੈਂ ਕਦੇ ਵੀ ਆਪਣੇ, ਮੇਰੇ ਦੋ ਬੇਟੀਆਂ ਹੀ ਆ, ਵੱਡੀ ਬੇਟੀ ਮੇਰੇ ਡਾਕਟਰ ਹੈ, ਐਮ ਬੀ ਬੀ ਐਸ, ਹੁਣ ਐਮ ਡੀ ਦੀ ਤਿਆਰੀ ਕਰਦੀ, ਛੋਟੀ ਪੜ੍ਹਦੀ ਹੈ। ਮੈਂ ਕਦੇ ਵੀ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਇਆ।
ਸਿਰਫ ਮੇਰੇ ਕੋਲ ਤਾਂ ਸਾਰੇ ਝੁੱਗੀ ਝੌਂਪੜੀ ਵਾਲੇ ਨਿਆਣੇ ਹੁੰਦੇ ਆ, ਪਰ ਅਸੀਂ ਕਹਿੰਦੇ ਕਿ ਉਹਨਾਂ ਵਿੱਚ ਟੈਲੈਂਟ ਨਹੀਂ ਹੁੰਦਾ। ਮੈਂ ਕਹਿੰਦਾ ਸਭ ਤੋਂ ਵੱਧ ਉਹਨਾਂ 'ਚ ਟੈਲੈਂਟ ਹੈ। ਉਹਨਾਂ ਬੱਚਿਆਂ 'ਚ ਬਹੁਤ, ਸਿਰਫ ਇੱਕ ਕੀ ਹੈ, ਸਿਰਫ ਇੱਕ ਟੀਮ ਤੇ ਸਕੂਲ ਦੇ ਪ੍ਰਿੰਸੀਪਲ ਦੇ ਸਿਰ ਤੇ ਹੱਥ ਹੁੰਦਾ ਕਿ ਜੇ ਉਹ ਬਹੁਤ ਵਧੀਆ ਹੈ ਤੇ ਉਹ ਆਪਣੇ ਟੀਚਰਾਂ ਨੂੰ ਮੋਟੀਵੇਟ ਕਰਕੇ ਕਿਤੇ ਤੇ ਕਿਤੇ ਲਿਜਾ ਸਕਦੇ ਆ। ਪਰ ਜਿੱਦਾਂ ਹੀ ਅਮਰੀਕ ਸਿੰਘ ਸਰਾਂ ਨੇ ਅੱਜ ਮੈਨੂੰ ਦੱਸਿਆ ਕਿ ਅਸੀਂ ਟੀਚਰਾਂ ਨੂੰ ਆਪਣੇ ਸਨਮਾਨਿਤ ਕਰਦਾ, ਤੇ ਤੁਸੀਂ ਲੱਕੀ ਆ, ਪਹਿਲਾਂ ਤਾੜੀ ਜ਼ਰੂਰ ਮਾਰ ਦਿਓ ਪ੍ਰਿੰਸੀਪਲ ਸਾਹਿਬ ਦੇ। ਤੇ ਸਾਨੂੰ ਤਾਂ ਕਦੀ ਕਿਸੇ ਨੇ ਕੀਤਾ ਨਹੀਂ ਸੱਦ ਕੇ, ਤੇ ਤੁਸੀਂ ਵੀ ਲੱਕੀ ਆ। ਇਹਨਾਂ ਨੇ ਮੇਰਾ ਨਾਮ ਵੀ ਚਲੋ ਕਿਹਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਸਰ ਜੀ। ਚਲੋ ਮੇਰੇ ਨਾਲ ਇੱਕ ਟੀਚਰ ਵੀ ਹੈ, ਨੀਰਜ ਕੁਮਾਰੀ, ਉਹ ਵੀ ਹਿੰਦੀ ਅਧਿਆਪਕ ਹੈ, ਸਟੇਟ ਅਵਾਰਡੀ ਹੈ ਉਹ ਵੀ, ਤੇ ਯੁਵਾ ਸਟੇਟ ਅਵਾਰਡੀ ਹੈ, ਤੇ ਬਹੁਤ ਵਧੀਆ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਸਾਇੰਸ ਵਾਲੇ ਵਧੀਆ ਕਰ ਸਕਦੇ, ਹਿੰਦੀ ਵਾਲੇ ਅਧਿਆਪਕ ਵੀ ਕਰ ਸਕਦੇ ਆ, ਐਸ ਐਸ ਟੀ ਵਾਲੇ ਵੀ ਕਰ ਸਕਦੇ ਆ, ਪਰ ਅਸੀਂ ਥੋੜ੍ਹਾ ਜਿਹਾ ਮਿਡਲ ਸਕੂਲ ਦੇ ਵਿੱਚ ਇਹ ਹੈ ਕਿ ਇੰਚਾਰਜ ਮੈਂ ਆ, ਐਕਸਟਰਾ ਕਲਾਸਾਂ ਵੀ ਲਾਈ ਦੀਆਂ ਨੇ। ਸਿਲੇਬਸ ਨੂੰ ਕੋਸ਼ਿਸ਼ ਕਰੀਦਾ ਛੇਤੀ ਛੇਤੀ ਨਹੀਂ ਖਤਮ ਕਰ ਦੇਣਾ। ਇੱਕ ਹੁੰਦਾ ਪੜ੍ਹਾਉਣਾ, ਇੱਕ ਹੁੰਦਾ ਸਮਝਾਉਣਾ। ਅਸੀਂ ਪੜ੍ਹਾਉਂਦੇ ਨਹੀਂ, ਅਸੀਂ ਬੱਚੇ ਦੇ ਘੋਲ ਕੇ ਗਲ 'ਚ ਉਹਦੇ ਪਾਉਂਦੇ ਹਾਂ, ਦਿਮਾਗ 'ਚ ਪਾਉਂਦੇ ਹਾਂ। ਲੈਸਨ ਦੇ ਜਿੱਦਾਂ ਸਰਾਂ ਨੇ ਦੱਸ ਕੇ ਗਏ, ਰਾਈਜ਼ੋਬੀਅਮ ਬਾਰੇ ਦੱਸ ਕੇ ਗਏ ਆ, ਜੜ੍ਹਾਂ 'ਚ ਹੁੰਦਾ ਹੈ, ਉਹਨੂੰ ਤਕਰੀਬਨ ਇੱਕ ਲਾਈਨ ਨੂੰ ਅੱਗੇ ਤੋਂ ਅੱਗੇ ਐਕਸਪਲੇਨ ਕਰਦੇ ਹਾਂ ਅਸੀਂ। ਉਦੋਂ ਮੈਨੂੰ ਯਾਦ ਆ, ਮੈਂ ਕਦੀ ਹਮੇਸ਼ਾ ਜਦੋਂ ਮੈਨੂੰ ਮੋਟੀਵੇਟ ਕਿੱਦਾਂ ਹੋਇਆ, ਮੈਂ ਮੈਂ ਇੱਕ ਵਾਰੀ ਜਦੋਂ ਮੇਰੇ ਤਿੰਨ ਬੱਚੇ ਆਏ ਸੀ ਸਟਾਰਟ 'ਚ, ਪਹਿਲਾਂ ਇੱਕ ਹੋਇਆ, ਫਿਰ ਮੇਰੇ ਤਿੰਨ ਆਏ। ਉਦੋਂ ਹਿਆਲੇ ਸਕੂਲ ਦੇ ਪੰਜ ਆਏ ਸੀਨੀਅਰ ਸੈਕੰਡਰੀ ਸਕੂਲ। ਉਦੋਂ ਪ੍ਰਿੰਸੀਪਲ ਅਸ਼ੋਕ ਜੀ ਸੀ, ਤੇ ਹੁਣ ਤਾਂ ਰਿਟਾਇਰ ਹੋ ਚੁੱਕੇ ਆ। ਉਹ ਮੇਰੇ ਸਕੂਲ ਤੋਂ, ਚਲੋ ਉਹਨਾਂ ਨੂੰ ਪਤਾ ਸੀ ਭੰਗਲ ਖੁਰਦ ਹਾਈ ਸਕੂਲ ਕਿੱਥੇ ਆ। ਉਹਨਾਂ ਨੇ ਕਿਤੇ ਚਲੋ ਸੰਪਰਕ ਕੀਤਾ ਵੀ ਚਲੋ ਮੇਰੇ ਸਕੂਲ 'ਚ ਆਏ। ਉਹ ਕਹਿੰਦੇ ਅਸੀਂ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਹਾਂ ਤੇ ਸਾਡੇ ਪੰਜ ਬੱਚੇ ਆਏ ਆ, ਇੱਕ ਮਿਡਲ ਸਕੂਲ ਹੈ, ਉਹਦੇ ਬੱਚੇ ਤਿੰਨ ਆਏ ਆ, ਤੇ ਜੀ ਕੀ ਕੁਆਲਿਟੀ ਕੀ ਹੈ, ਦੇਖਣ ਜਾਣਾ। ਤੁਸੀਂ ਮੰਨੋਗੇ, ਜਦੋਂ ਮੇਰੇ ਕੋਲ ਆਏ ਆ, ਟੀਮ ਆਈ ਉਹਨਾਂ ਦੀ, ਦੋ ਤਿੰਨ ਟੀਚਰ ਨਾਲ ਆਏ, ਤੇ ਤੁਸੀਂ ਮੇਰੇ ਕੋਲ ਸਮਝੋ ਕਿ ਮੇਰੇ ਅੱਖਾਂ 'ਚ ਪਾਣੀ ਆ ਗਿਆ ਇੱਕਦਮ। ਮੈਂ ਕਿਹਾ ਸਰ ਕਿ ਤੁਸੀਂ ਆ ਸਾਨੂੰ ਇੱਕ ਹੌਸਲਾ ਜਿਹਾ ਦੇਣ ਆਏ। ਤੇ ਉਹਨਾਂ ਨੇ ਮੈਨੂੰ ਇੱਕ ਸ਼ਬਦ ਕਿਹਾ ਜੀ, ਪਿੱਠ ਵੀ ਥਾਪੜੀ ਸੀ। ਉਹ ਕਹਿੰਦੇ ਕਦੀ ਵੀ ਮਿਹਨਤ ਤੋਂ ਹਟਣਾ ਨਹੀਂ, ਮਿਹਨਤ ਕਰਦਾ ਜਾ, ਇੱਕਦਮ ਤੈਨੂੰ ਲੋਕੀ ਯਾਦ ਕਰਨਗੇ। ਵਾਕਿਆ ਮੈਂ ਉਹਨਾਂ ਨੇ ਚਲੋ ਬੱਚਿਆਂ ਦੇ ਗਿਫਟ ਲੈ ਕੇ ਆਏ ਸੀ, ਬੱਚਿਆਂ ਨੂੰ ਸਨਮਾਨਿਤ ਕੀਤਾ। ਅੱਜ ਜਿੱਦਾਂ ਤੁਹਾਨੂੰ ਸਨਮਾਨ ਕੀਤਾ, ਤਿੰਨ ਬੱਚੇ ਜਿਹੜੇ ਤੁਹਾਡੇ ਆਏ ਆ, ਇਹ ਦੇਖੋ ਸਨਮਾਨ ਕਦੀ ਬਾਜ਼ਾਰੋਂ ਨਹੀਂ ਮਿਲਦੇ। ਜੇ ਤੁਹਾਨੂੰ ਇੱਕ ਅੱਜ ਕਾਪੀ ਪੈਨ ਵੀ ਦਿੱਤਾ ਨਾ, ਇਹ ਤੁਹਾਨੂੰ ਸਾਰੀ ਉਮਰ ਯਾਦ ਰਹੂਗਾ ਕਿ ਮੈਨੂੰ ਕਿਸੇ ਨੇ ਸਨਮਾਨਿਤ ਕੀਤਾ। ਉਹਨਾਂ ਦੀ ਦੇਖ ਲਓ, ਉਸ ਟਾਈਮ ਦਾ ਮੈਨੂੰ ਥਾਪੜਾ ਦਿੱਤਾ। ਇਸ ਟਾਈਮ ਉੱਨੀ ਵੀਹ ਬੱਚੇ ਹਰੇਕ ਸਾਲ ਮੇਰੇ, ਜਿੱਦਾਂ ਅੰਮ੍ਰਿਤਪਾਲ ਜੀ ਨੇ ਦੱਸਿਆ, ਪੰਦਰਾਂ, ਅਠਾਰਾਂ, ਉੱਨੀ, ਵੀਹ ਮੈਂ ਛੱਡਦਾ ਬੱਚੇ, ਔਰ ਮੇਰਾ ਫੋਕਸ ਇਹੀ ਹੁੰਦਾ। ਤੇ ਇਸ ਵਾਰ ਕਿਸੇ ਬੰਦੇ ਨੇ ਮੈਨੂੰ ਚੈਲੰਜ ਹੀ ਕੀਤਾ, ਮੈਂ ਉਸ ਬੰਦੇ ਦਾ ਨਾਂ ਨਹੀਂ ਲਊਂਗਾ। ਉਹ ਕਹਿੰਦਾ ਭੰਗਲ ਖੁਰਦ ਜੀ ਐਨ ਐਮ ਐਸ 'ਚ ਪਕੜਿਆ ਕਿ ਬਾਕੀ ਨਹੀਂ ਕਰ ਸਕਦਾ। ਮੈਂ ਨਵੋਦਿਆ ਦੇ ਬੱਚੇ ਵੀ ਭੇਜ ਚੁੱਕਾ ਜੀ ਨੌਵੀਂ 'ਚ, C B S E board ਹੁੰਦਾ ਆ। ਹੁਣ ਇਸ ਵਾਰ ਮੇਰਾ ਸਕੂਲ ਆਫ ਮੈਰੀਟੋਰੀਅਸ ਸਕੂਲ ਤਲਵਾੜੇ ਆ ਕੁੜੀਆਂ ਦਾ ਚੱਲਦਾ, ਉੱਥੇ ਵੀ ਮੇਰਾ ਬੱਚਾ ਜਾਇਆ, ਮੈਂ ਉਸ ਤੋਂ ਵੀ ਟੱਚ ਕਰ ਦਿੱਤਾ ਮੈਂ ਉਸ ਬੱਚੇ ਨੂੰ। ਤੇ ਉਹ ਬੱਚੇ ਨੂੰ ਜਦੋਂ ਪੰਜਾਹ ਸਾਲ ਹੋ ਗਏ ਭੰਗਲ ਖੁਰਦ ਚੁਹੱਤਰ ਦਾ ਸਕੂਲ ਬਣਿਆ ਆ, ਉਹ ਬੱਚਾ ਮੇਰਾ ਅੱਠਵੀਂ ਦੀ ਬੋਰਡ ਦੀ ਮੈਰਿਟ ਦੇ ਵਿੱਚੋਂ ਵੀ ਆਇਆ। ਪੰਜਾਹ ਸਾਲ ਸਕੂਲ ਦੇ ਮੰਨ ਕੇ ਪਹਿਲਾ ਬੱਚਾ ਸੀ ਉਹ। ਉਸ ਬੱਚੇ ਨੇ ਮੈਂ ਦੇਖੋ ਮੈਂ ਲਿੰਕ ਬਣਾ ਰੱਖਦਾ ਕਿ ਬੱਚੇ ਨੂੰ ਕਿੱਥੇ, ਗਰੀਬ ਬੱਚੇ ਨੂੰ ਕਿੱਥੇ ਬੈਨੀਫਿਟ ਮਿਲ ਸਕਦੇ। ਉਹ ਬੱਚੇ ਦਾ ਅਸੀਂ ਮੈਰੀਟੋਰੀਅਸ ਸਕੂਲ ਦੇ ਦਵਾਇਆ ਐਗਜ਼ਾਮ, ਉਹਦੀ ਪ- punjab ਦੇ ਵਿੱਚੋਂ ਦਸਵੀਂ ਪੋਜੀਸ਼ਨ ਸੀ, ਪਹਿਲੀ ਸਾਡੀ ਕਾਉਂਸਲਿੰਗ 'ਚੋਂ ਬੱਚਾ ਸਿਲੈਕਟ ਹੋ ਗਿਆ। ਉਹਨੂੰ ਮੈਂ ਤਲਵਾੜੇ ਛੱਡ ਕੇ ਆਇਆ। ਮੈਂ ਹਮੇਸ਼ਾ ਟੀਚਰਾਂ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਇਹ ਨਾ ਸਮਝੋ ਕਿ ਕੱਲ੍ਹ ਨੂੰ ਅਮਰੀਕ ਸਰ ਚਲੇ ਜਾਣ, ਰਿਟਾਇਰ ਵੀ ਹੋਣਾ, ਪ੍ਰਮੋਸ਼ਨਾਂ ਵੀ ਹੁੰਦੀਆਂ, ਜਾਣਾ ਵੀ ਹੈ। ਜੇ ਇਹ ਕਾਫਲਾ ਚੱਲ ਲੈ ਕੇ ਤੁਰੇ ਹੈ ਨਾ ਤਿੰਨ ਦਾ, ਇਹ ਨਾ ਹੋਵੇ ਕਿ ਇੱਕ ਵਾਰੀ ਆਪਾਂ ਪ੍ਰਾਈਜ਼ ਲੈ ਲਿਆ ਤੇ ਘਰ ਰੱਖ ਦਿੱਤਾ, ਪਰ ਇਹ ਚੇਤਾ ਰੱਖਣਾ ਕਿ ਅਗਲੇ ਵੀ ਤੁਹਾਡੇ ਜਿਹੜੇ ਬੱਚੇ ਬੈਠੇ ਤੇ ਆਪਾਂ ਉਹਨਾਂ ਨੂੰ ਵੀ ਲੈ ਕੇ ਤੁਰਨਾ ਹੈ। ਕਦੀ ਵੀ ਇਹ ਨਾ ਕਿਹੋ ਕਿ ਕਿ ਅਸੀਂ ਇੱਕ ਦੂਜੇ ਨੂੰ ਕੱਟਣਾ, ਕੱਟਣ ਦੇ ਚੱਕਰ 'ਚ ਨਾ ਪਿਓ, ਫਿਰ ਤੁਸੀਂ ਥੱਲੇ ਚੱਲ ਜਾਣਾ। ਤੇ ਇਹ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਬੱਚਾ ਮੈਂ ਕਿ ਅਸੀਂ ਫਾ- ਬੱਚੇ ਨੂੰ ਵੀ ਇਹੀ ਬੇਨਤੀ ਆ ਕਿ ਮੈਂ ਫਸਟ ਨਹੀਂ ਆਇਆ, ਮੈਂ ਸੈਕੰਡ ਨਹੀਂ ਆਇਆ। ਕਈ ਵੇਲੇ ਮੀਡੀਓਕਰ ਬੱਚੇ ਕਿਸੇ ਟਾਈਮ ਸਟਾਰ ਬਣ ਜਾਂਦੇ ਆ। ਤੇ ਫਸਟ ਸੈਕੰਡ ਦੀ ਦੌੜ 'ਚ ਨਾ ਕਦੀ ਵੀ ਪਿਓ ਕਿ ਕਿ ਮੈਂ ਫਸਟ ਹੀ ਆਉਣਾ ਆ, ਮੈਂ ਸੈਕੰਡ ਹੀ ਆਉਣਾ, ਮੈਨੂੰ ਇਨਾਮ ਨਹੀਂ ਮਿਲਿਆ। ਇਨਾਮ ਤੇ ਜੇ ਤੁਹਾਡਾ ਕੋਈ ਇਨਾਮ ਲੈਣ ਲੱਗ ਗਿਆ ਸਟੇਜ ਤੇ, ਕੋਈ ਬੱਚੇ ਪੜ੍ਹਾਈ 'ਚ ਨਹੀਂ ਹੁੰਦੇ, ਉਹ ਹੋਰ ਕਲਚਰ ਐਕਟੀਵਿਟੀਜ਼ ਬਹੁਤ ਹੁੰਦੀਆਂ, ਕੁਇਜ਼ ਦੇ ਵਿੱਚ ਬਹੁਤ ਅੱਛੇ ਨਿਕਲ ਜਾਂਦੇ ਆ ਉਹ ਬੱਚੇ। ਮੈਂ ਦੇਖੋ ਐਨ ਐਮ ਐਸ ਦੇ ਜਿਹੜੇ ਬੱਚੇ, ਦੋ ਵਾਰੀ ਮੈਂ punjab ਦੇ ਟੌਪਰ ਪੈਦਾ ਕਰ ਚੁੱਕਾ ਹਾਂ, ਇੱਕ ਦੋ ਵਾਰੀ ਮੈਂ P S T S C ਦੇ ਵਿੱਚੋਂ punjab ਤੋਂ ਟੌਪ ਕਰ ਚੁੱਕਾ ਹਾਂ। ਹੁਣ ਤੁਸੀਂ ਮੈਂ ਥੋੜ੍ਹੇ ਜਿਹੇ ਟਾਈਮ ਲੈਣਾ ਪੰਜ ਕੁ ਮਿੰਟ ਲਈ। ਬਹੁਤ ਵਧੀਆ ਗੱਲ ਹੈ ਕਿ ਸਰਾਂ ਨੇ ਜਿੱਦਾਂ ਰੋਟਰੀ ਕਲੱਬ ਜੀ ਨੇ ਕਿਹਾ ਕਿ ਸਾਨੂੰ ਜੇ ਕੋਈ ਬੱਚਾ ਹੈਗਾ ਤੇ, ਪਰ ਮੈਂ ਕਿਸੇ ਸੰਸਥਾ ਦੇ ਨਾਲ ਨਹੀਂ ਜੁੜਿਆ, ਮੇਰੀ ਆਪਣੀ ਆਪਣੀ ਸੰਸਥਾ ਹੈ ਤੇ ਮੈਂ ਤੇ ਮਿਸਿਜ਼ ਆਪਣੇ ਜੌਬ ਕਰਦੇ ਸੀ, ਆਪਣਾ ਦਸਵੰਧ ਕੱਢ ਲਈਦਾ ਸੰਗਰਾਂਦ ਵਾਲੇ ਦਿਨ, ਕੋਈ ਲੋੜਵੰਦ ਬੱਚੇ ਤੇ ਮੈਂ ਲਾਉਂਦਾ ਹਾਂ। ਹੁਣ ਮੈਂ ਤੁਸੀਂ ਮੰਨੋਗੇ, ਇੱਕ ਮੇਰਾ ਸ਼ਾਇਦ ਅਮਰੀਕ ਸਰਾਂ ਦਾ ਪਤਾ ਸੀ, ਤਨੁਸ਼ ਰਜਿੰਦਰ ਕਾਂਵੜੀ ਇੱਕ ਬੱਚਾ, ਤਨੁਸ਼ ਰਜਿੰਦਰ ਕਾਂਵੜੀ ਬੇਸਿਕਲ ਹੈਗਾ ਗੁਜਰਾਤ ਦਾ ਮੁੰਡਾ। ਉਹਦੇ ਨਾ ਫਾਦਰ ਆ ਨਾ ਮਦਰ ਆ, ਤੇ ਉਸ ਬੱਚੇ ਨੂੰ ਮੈਂ ਅਡੋਪਟ ਦਸਵੀਂ ਚ ਪਲੱਸ ਵਨ ਚ ਕਰ ਲਿਆ ਸੀ। ਉਸ ਬੱਚੇ ਨੂੰ ਮੈਂ ਪਲੱਸ ਇੱਥੋਂ ਕਰਕੇ ਗਿਆ, ਮੈਂ ਸਕੂਲ ਦਾ ਨਾਮ ਨਹੀਂ ਲਊਂਗਾ ਕਿੱਥੇ ਗਿਆ ਸੀ, ਮੈਨੂੰ ਟੀਚਰ ਲੈ ਗਿਆ ਸੀ, ਬਹੁਤ ਵਧੀਆ ਬੱਚਾ ਕਰਕੇ, ਉਹ punjab ਦਾ ਮੇਰਾ ਟੌਪਰ ਸੀ ਐਨ ਐਮ ਐਸ ਦਾ, ਪਰ ਮੈਂ ਰੋਲ ਨਹੀਂ ਦਿੱਤਾ ਬੱਚਾ। ਉਹ ਬੱਚੇ ਨੂੰ ਮੈਂ ਪਲੱਸ ਟੂ ਨਵੇਂ ਜਲੰਧਰ ਦਾਖਲ ਕਰਵਾ ਦਿੱਤਾ। ਉੱਥੋਂ ਬਿਨਾਂ ਟਿਊਸ਼ਨ ਤੋਂ ਨਾਨ ਮੈਡੀਕਲ ਦੇ ਵਿੱਚੋਂ ਬਾਨਵੇਂ ਪੁਆਇੰਟ ਸੱਠ ਪਰਸੈਂਟ ਨੰਬਰ ਲਏ। ਤਾੜੀ ਮਾਰ ਦੋ ਉਸ ਬੱਚੇ ਲਈ। ਨਾ ਫਾਦਰ ਨਾ ਮਦਰ, ਸਿਰਫ ਇੱਕ ਕੀ ਟਿਊਸ਼ਨ ਵੀ ਅਸੀਂ ਆਨਲਾਈਨ ਹੀ ਬੱਚਾ ਕਰਦਾ ਸੀ ਤੇ ਕੋਈ ਟਿਊਸ਼ਨ ਨਹੀਂ ਰੱਖੀ। ਉਹਨੂੰ ਮੈਂ ਕਮਰਾ ਵੀ ਕਿਰਾਏ ਤੇ ਲੈ ਕੇ ਦਿੱਤਾ, ਸਾਰਾ ਕੁਝ ਕੀਤਾ। ਤੇ ਉਸ ਬੱਚੇ ਦਾ ਜਿਹੜਾ ਛੋਟਾ ਦੋ ਭਰਾ ਹੀ ਆ, ਉਹ ਛੋਟਾ ਭਰਾ ਨੂੰ ਮੈਂ ਹੁਣ ਸਕੂਲ ਆਫ ਮੈਰੀਟੋਰੀਅਸ ਸਕੂਲ 'ਚ ਦਾਖਲ ਕਰਵਾਤਾ, ਉਹਨੂੰ ਮੈਡੀਕਲ ਰਖਾ ਦਿੱਤਾ।
ਉਸ ਬੱਚੇ ਨੂੰ ਵੀ ਕਿਸੇ ਮੁਕਾਮ ਤੇ ਲੈ ਕੇ ਜਾਣਾ ਆ। ਉਹ ਬੱਚੇ ਨੂੰ ਮੈਂ ਕੱਲ੍ਹ ਲਾਅ ਕਾਲਜ ਜਿਹੜਾ ਆ, ਗੁਰੂ ਨਾਨਕ ਯੂਨੀਵਰਸਿਟੀ ਦਾ ਕੈਂਪਸ ਕਾਲਜ ਆਪਣਾ ਜਲੰਧਰ ਆ, ਤਨੁਸ਼ ਰਜਿੰਦਰ ਕਾਮੜੀ ਨੂੰ ਲਾਅ ਕਰਾਉਣ ਲੱਗਾ। ਉਹ ਤੋਂ ਬਾਅਦ ਮੈਂ ਜੁਡੀਸ਼ੀਅਲ ਦਾ ਕਰਾਊਂਗਾ ਅਤੇ ਉਹਨੂੰ ਮੈਂ ਕਿਸੇ ਟਾਈਮ ਮੇਰੀ ਜੇ ਪਰਮਾਤਮਾ ਨੇ ਸਵਾਸਾਂ ਪੂੰਜੀ ਬਖਸ਼ੀ ਤੇ ਉਹ ਬੱਚਾ ਮੈਂ ਕਿਸੇ ਟਾਈਮ ਨਵੇਂ ਸ਼ਹਿਰ 'ਚ ਜੱਜ ਲੈ ਕੇ ਆਊਂਗਾ ਬਣਾ ਕੇ, ਇਹ ਮੇਰਾ ਵਾਅਦਾ ਹੈ, ਕਿਉਂਕਿ ਮੈਂ ਉਸ ਬੱਚੇ ਨੂੰ ਪਰਖਿਆ ਆ, ਬਹੁਤ ਹੀ ਵਧੀਆ ਬੱਚਾ। ਮੈਂ ਟੀਚਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਸਵਾਲ ਇਹ ਆ ਆਪਣੇ ਲਈ ਨਾ ਜੀਓ, ਦੂਜੇ ਲਈ ਜੀ ਕੇ ਦੇਖੋ, ਆਨੰਦ ਬਹੁਤ ਆਉਂਦਾ। ਗਰੀਬਾਂ 'ਚ ਟੈਲੈਂਟ ਬਹੁਤ ਆ, ਗਰੀਬ ਬੱਚੇ 'ਚ ਕਦੀ ਇਹ ਨਾ ਕਹੋ ਕਿ ਉਹਦੇ ਕੱਪੜੇ ਲੀੜੇ ਨਹੀਂ ਵਧੀਆ, ਪਰ ਉਹ 'ਚ ਕੁਆਲਿਟੀ ਬਹੁਤ ਵਧੀਆ। ਕਿਤੇ ਮੈਂ ਤਨਿਸ਼ ਨੂੰ ਕਿਤੇ ਤੁਹਾਨੂੰ ਇੱਥੇ ਮਿਲਾਵਾਂ ਨਾ, ਤੇ ਤੁਸੀਂ ਵਾਕਿਆ ਕਹੋਗੇ ਵੀ ਮੁੰਡੇ 'ਚ ਹੈ ਕੁਛ ਨਾ ਕੁਛ। ਤੇ ਉਸ ਬੱਚੇ ਦਾ ਹੁਣ ਸਾਰਾ ਟੋਟਲੀ ਖਰਚਾ ਮੈਂ ਸੰਸਥਾ ਤੋਂ ਨਹੀਂ ਕਿਸੇ ਤੋਂ ਲਿਆ, ਉਹਦਾ ਦੱਸਦਾ ਜ਼ਰੂਰ ਆ, ਉਹਦਾ ਮੇਰੇ ਲਿੰਕ ਹੈਗੇ ਐਨ ਆਰ I ਨਾਲ ਕਾਫੀ, ਤੇ ਉਹ ਉਹਨੂੰ ਜਦੋਂ ਪਤਾ ਲੱਗੂ ਕਰੂਗੇ। ਅਸੀਂ ਦੋਨੇ ਬੱਚੇ, ਮੈਂ ਆਪਣੀ ਫੈਮਿਲੀ ਵੱਲੋਂ ਦੋਨੇ ਬੱਚੇ ਅਡੋਪਟ ਕੀਤੇ ਆ। ਦੇਖੋ ਇੱਦਾਂ ਤੁਸੀਂ ਜ਼ਰੂਰ ਕਰੋ। ਤੇ ਜਿਹੜੇ ਕਲੱਬ ਵਾਲੇ ਵੀ ਕਰਦੇ ਆ, ਇੱਥੇ ਵੀ ਬੱਚੇ ਬਹੁਤ ਇੱਦਾਂ ਦੇ ਹੋਣੇ, ਸਰਕਾਰੀ ਸਕੂਲਾਂ ਸਾਡੇ ਵਿਚਾਰੇ ਟੈਲੈਂਟ ਬਹੁਤ ਹੁੰਦਾ ਪਰ ਉਹਨਾਂ ਕੋਲ ਹੁੰਦਾ ਨਹੀਂ। ਮੈਂ ਟੀਚਰਾਂ ਨੂੰ ਵੀ ਇਹੀ ਬੇਨਤੀ ਕਰਦਾ ਆ, ਤੇ ਅਮਰੀਕ ਸਰ ਜੀ ਨੇ ਜਿਹੜੇ ਕਾਫਲਾ ਲੈ ਕੇ ਤੁਰੇ ਆ ਅੱਜ ਤਿੰਨ ਦਾ, ਅਗਲੇ ਸਾਲ ਨੂੰ ਛੇ, ਹੁਣ ਰਾਜ ਕੁਮਾਰ ਜੀ ਬੈਠੇ ਆ, ਮੇਰੇ ਪੁਰਾਣੇ ਜੂਨੀਅਰ ਆ, ਬਹੁਤ ਟੇ ਤੁਸੀਂ ਤਾਂ ਐਮ ਐਸ ਸੀ ਆ, ਮੈਂ ਤਾਂ ਇੱਕ ਸਿਰਫ ਬੀ ਐਸ ਸੀ ਆ। ਤੇ ਪਰ ਇਹ ਆ ਕਿ ਤੁਸੀਂ ਮਿਹਨਤ ਜ਼ਰੂਰ ਕਰੋ, ਤੁਹਾਡੇ 'ਚ ਟੈਲੈਂਟ ਬਹੁਤ ਹੈ ਐਮ ਐਸ ਸੀ ਵਾਲਿਆਂ 'ਚ, ਪਰ ਇਹ ਆ ਕਿ ਪਰਿਵਾਰ ਲਈ ਨਾ ਜੀਓ, ਦੂਸਰੇ 'ਚ ਜੀਓ, ਪਰਮਾਤਮਾ ਉੱਪਰ ਦੇਖਣ ਵਾਲਾ। ਇਹ ਨਾ ਕਹੋ ਕਿ ਸਾਨੂੰ ਕੋਈ ਪ੍ਰਸ਼ੰਸਾ ਨਹੀਂ ਮਿਲੀ, ਕੁਛ ਨਹੀਂ, ਨਹੀਂ ਦੇ ਸਾਨੂੰ ਨਹੀਂ ਦਿੱਤੀ ਤੇ ਅਸੀਂ ਤਾਂ ਵੀ ਆ ਅੱਜ ਦੇ ਰਹੇ ਹਾਂ ਤੁਸੀਂ, ਪਰ ਇਹ ਮੇਰੀ ਲਾਈਫ ਦਾ ਮੈਂ ਯਾਦ ਰੱਖੂੰਗਾ ਕਿ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰੋਟਰੀ ਕਲੱਬ ਜੀ ਦਾ, ਖਾਸ ਕਰਕੇ ਸਰ ਪ੍ਰਿੰਸੀਪਲ ਸਰਦਾਰ ਅਮਰੀਕ ਸਿੰਘ ਜੀ ਦਾ ਤੇ ਪੂਰੀ ਸਮੁੱਚੀ ਟੀਮ ਦਾ, ਪ੍ਰੈਸ ਤੋਂ ਮੀਡੀਆ ਜੀ ਵੀ ਬੈਠੇ ਆ। ਤੇ ਇੱਦਾਂ ਹੀ ਤੁਸੀਂ ਬੱਚਿਆਂ ਦੇ ਨਾਲ ਜੁੜੇ ਰਹੋ। ਤੇ ਐਨ ਐਮ ਐਸ ਦਾ ਜਿਹੜਾ ਤੁਹਾਨੂੰ ਮੈਂ ਦੱਸਿਆ ਸਿਲੇਬਸ ਜ਼ਰੂਰ ਕਵਰ ਕਰੋ ਬੱਚੇ ਦਾ। ਮੈਂ ਕਦੀ ਮਹਿਕਮੇ ਦੇ ਹਿਸਾਬ ਨਾਲ ਹੀ ਚੱਲਦਾ, ਡਿਪਟੀ ਸਾਹਿਬ ਵੀ ਚੈੱਕ ਕਰਨ ਜਾਂਦੇ ਹੁੰਦੇ, ਮੈਂ ਆਪਣੇ ਹਿਸਾਬ ਨਾਲ ਚੱਲਦਾ ਹੁੰਦਾ। ਤੇ ਤੁਸੀਂ ਮੰਨੋਗੇ ਮਿਸ਼ਨ ਸਮਰਾਥ ਦੀ ਵਰਕ ਬੁੱਕ ਮੇਰੀ ਅੱਠਵੀਂ ਦੀ ਖਤਮ ਹੋ ਚੁੱਕੀ ਹੈ, ਉਹ ਲੈਸਨ ਵੀ ਸਾਇੰਸ ਦੇ ਤਿੰਨ ਖਤਮ ਹੋ ਚੁੱਕੇ, ਉਹ ਕੱਲਾ ਕੱਲਾ ਸਮਝਾਤਾ, ਜਦੋਂ ਮਰਜ਼ੀ ਆ ਕੇ ਟੈਸਟ ਲੈ ਲਓ ਬੱਚੇ। ਮੈਂ ਕਦੀ ਵੀ ਆਪਣੇ ਹਿਸਾਬ ਨਾਲ ਚਲਾਉਂਦਾ ਹਾਂ। ਹਾਂ ਠੀਕ ਹੈ, ਸਰਕਾਰ ਦੇ ਨਾਲ ਵੀ ਚੱਲੀਦਾ ਆ ਤੇ ਜਿੱਦਾਂ ਉਹ ਸਾਨੂੰ ਆਉਂਦੀ ਉਹ ਵੀ ਚੱਲੀਦਾ, ਪਰ ਸਾਇੰਸ ਦਾ ਵੀ ਮੈਥ ਦਾ ਵੀ ਚੈਪਟਰ ਕਰੋ। ਪਰ ਟਾਈਮ ਇਹ ਨਾ ਕਿ ਤੁਸੀਂ ਬੰਨ੍ਹ ਕੇ ਨਾ ਰੱਖੋ ਕਿ ਸਰਕਾਰ ਨੇ ਜਿੱਦਾਂ ਤੁਹਾਨੂੰ ਕੋਈ ਦੋ ਹੀ ਚੈਪਟਰ ਕਰਾਉਣੇ ਕਿ ਨਹੀਂ, ਅਸੀਂ ਤਿੰਨ ਕਰਾਉਣੇ ਆ। ਐਡਵਾਂਸ ਚੱਲਣਾ ਆ, ਜਿੰਨੀ ਪ੍ਰੈਕਟਿਸ ਕਰੋਗੇ। ਜੇ ਤੁਸੀਂ ਕਹੋਗੇ ਸਿਰਫ ਰਿਸੈਸ ਦੇ ਵਿੱਚ ਅਸੀਂ ਸਵੇਰ ਨੂੰ ਸਾਨੂੰ ਟਾਈਮ ਦਿੰਦੇ ਆ ਨਾ ਸਰ, ਉਹ ਨਹੀਂ, ਤੁਸੀਂ ਸ਼ਾਮ ਨੂੰ ਵੀ ਘੰਟਾ ਲਾ ਕੇ ਜਾਓ। ਤਿੰਨ ਟੀਚਰਾਂ ਦੀ ਲੋੜ ਹੈ ਸਿਰਫ ਬਸ। ਮੈਂ ਤਾਂ ਤਿੰਨੇ ਨਹੀਂ, ਅਸੀਂ ਤਾਂ ਦੋ ਹੀ ਆ। ਅਸੀਂ ਤਿੰਨੇ ਸੈਟ ਮੈਂ ਸਾਂਭਣੀ ਹੁੰਦੀ, ਮੈਟ ਉਸ ਟੀਚਰ ਨੇ ਸਾਂਭ ਲੈਣੀ। ਫਿਰ ਅਸੀਂ ਤਾਂ ਸਿਰਫ ਕੀ ਅਸੀਂ ਕਿ ਤੇ ਬੁੱਕਾਂ ਵੀ ਲਈ, ਬੁੱਕ ਵੀ ਅਸੀਂ ਕੋਈ ਸਰਕਾਰੀ ਲਈ ਕੋਈ ਹੈ ਨਹੀਂ ਸਾਡੇ ਕੋਲ, ਅਸੀਂ ਤਾਂ ਬੁੱਕ ਪੁਰਾਣੀ ਰੱਖੀ ਦੀ ਹੈ, ਬਾਕੀ ਪੇਪਰ ਚੱਕੀ ਦੇ ਆ। ਫਿਰ ਅਸੀਂ ਕੰਪੀਟੀਸ਼ਨ ਕਰਾਈ ਦਾ ਬੱਚਿਆਂ ਦਾ ਉਹਦੇ ਵਿੱਚ। ਇਹ ਨਹੀਂ ਕਿ ਸਾਡੀ ਐਨ ਐਮ ਐਸ 'ਚ ਪਕੜਿਆ, ਡਿਪਟੀ ਸਾਹਿਬ ਦੱਸਣਗੇ ਕਿ ਅਸੀਂ ਹਰੇਕ ਈਵੈਂਟ ਦੇ ਵਿੱਚ, ਅਸੀਂ ਖੇਡਾਂ ਦੇ ਵੀ ਵਿੱਚ ਵੀ ਆਪਣੇ ਹਰੇਕ ਬੱਚੇ ਨੂੰ ਕਰੀਦਾ। ਹੁਣ ਵੀ ਦੇਖੋ ਮਿਡਲ ਸਕੂਲ ਦੇ ਵਿੱਚ ਇੱਕ ਸੌ ਪੰਦਰਾਂ ਨਿਆਣੇ ਆ, ਜਿੰਨੇ ਵੀ ਸਕੂਲ ਆਲੇ ਦੁਆਲੇ ਇੱਕ ਸੌ ਸੱਤ ਸਕੂਲ ਹੋਣੇ ਮਿਡਲ, ਸਭ ਨੂੰ ਵੱਧ ਗਿਣਤੀ ਆ। ਆਲੇ ਦੁਆਲੇ ਦੇ ਹਾਈ ਸਕੂਲ 'ਚ ਵੀ ਸੱਠ ਪੈਂਹਠ ਲੈ ਕੇ ਬੈਠੇ, ਪੋਸਟਾਂ ਉਹਨਾਂ ਕੋਲ ਫੁੱਲ ਆ, ਪਰ ਮੇਰੇ ਕੋਲ ਸਕੂਲ 'ਚ ਟੀਚਰ ਵੀ ਸਿਰਫ ਤਿੰਨ ਆ। ਪਰ ਇਹ ਕਿ ਅਸੀਂ ਹੌਸਲਾ ਨਹੀਂ ਛੱਡੀਦਾ, ਜਿਹੜਾ ਹੌਸਲਾ ਨਾ ਛੱਡਿਓ। ਪਰ ਟੀਚਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਫਿਰ ਉਹ ਸਕੂਲ ਦੇ ਜਿਹੜੇ ਮੇਰੇ ਕੋਲ ਆਏ ਸੀ, ਮੈਨੂੰ ਸ਼ਾਬਾਸ਼ ਦੇ ਕੇ ਚਲੇ ਗਏ, ਜਦੋਂ ਰਿਟਾਇਰ ਹੋ ਗਏ ਨਾ ਵੀ ਉਹ ਪ੍ਰਿੰਸੀਪਲ ਸਾਹਿਬ, ਉਹ ਸਕੂਲ ਦਾ ਇੱਕ ਵੀ ਬੱਚਾ ਨਹੀਂ ਆਇਆ। ਫਿਰ ਇੱਥੋਂ ਇਹੀ ਸਾਬਤ ਹੁੰਦਾ ਕਿ ਜੇ ਕਹਿੰਦੇ ਹੁੰਦਾ ਸਕੂਲ ਦਾ ਮੁਖੀ ਵਧੀਆ ਆ ਤੇ ਟੀਚਰ ਕੰਮ ਕਰੀ ਜਾਊਗੇ, ਜੇ ਸਕੂਲ ਦੇ ਮੁਖੀ ਸਾਹਿਬ ਚਲੇ ਗਏ ਤੇ ਤੁਸੀਂ ਕੰਮ ਕਰਨਾ ਬੰਦ ਕਰ ਦਿੱਤਾ। ਇਹ ਨਾ ਕੰਮ ਕਰਿਓ, ਤੁਹਾਨੂੰ ਟੀਚਰਾਂ ਵੀ ਟੀਚਰਾਂ ਨੇ ਕਰਨੀਆਂ, ਉਹ ਤੁਹਾਨੂੰ ਕਿਹੜਾ ਐਕਸਟਰਾ ਪੈਸੇ ਮਿਲਣੇ ਆ। ਪਰ ਇਹ ਆ ਕਿ ਐਕਸਟਰਾ ਨਹੀਂ, ਜਦੋਂ ਗਰੀਬ ਨੂੰ ਅਠਤਾਲੀ ਹਜ਼ਾਰ ਰੁਪਈਆ ਮਿਲਣਾ ਨਾ, ਤੇ ਉਹ ਬਹੁਤ ਵੱਡੀ ਪ੍ਰਾਪਤੀ, ਉਹਦੇ ਵਾਸਤੇ ਦੋ ਫਰਿੱਜਾਂ ਆ ਜਾਂਦੀਆਂ ਆ, ਕੂਲਰ ਆ ਜਾਂਦਾ ਆ। ਮੇਰੇ ਬੱਚੇ ਇਹੀ ਲੈਂਦੇ ਆ, ਮੇਰੇ ਕੋਲ ਝੁੱਗੀ ਝੌਂਪੜੀ ਦੇ ਬੱਚੇ ਆ ਸਾਰੇ। ਇਸ ਕਰਕੇ ਮੈਂ ਸਾਰਿਆਂ ਨੂੰ ਪਰਮਾਤਮਾ ਇਹ ਫਿਰ ਲਾਸਟ ਦੇ ਵਿੱਚ ਤੇ ਟਾਈਮ ਮਿਲੂਗਾ ਟੀਚਰਾਂ ਦੇ ਨਾਲ ਬੈਠ ਕੇ ਵੀ ਮੈਂ ਹੋਰ ਵੀ ਤੁਹਾਨੂੰ ਦੱਸ ਕੇ ਜਾਊਂਗਾ, ਤੇ ਟਾਈਮ ਵੀ ਥੋੜ੍ਹਾ ਜਾਣਾ ਵੀ ਹੁੰਦਾ ਸਾਰਿਆਂ ਨੇ। ਤੇ ਫਿਰ ਵੀ ਮੈਂ ਸਾਰੀ ਸਮੁੱਚੀ ਰੋਟਰੀ ਕਲੱਬ ਜੀ ਦਾ ਤੇ ਖਾਸ ਕਰਕੇ ਸਾਡੇ ਪ੍ਰਿੰਸੀਪਲ ਸਾਹਿਬ ਜੀ ਦਾ, ਤੇ ਜਿਨ੍ਹਾਂ ਨੇ ਇੱਥੇ ਛੋਟੇ ਜਿਹੇ ਮਿਡਲ ਸਕੂਲ ਨੂੰ ਮਾਣ ਬਖਸ਼ ਰਹੇ ਅੱਜ, ਤੇ ਅੰਮ੍ਰਿਤਪਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ। Thank you.